ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਇੱਕ ਨਵਾਂ ਗੀਤ ਰਿਲੀਜ਼ ਹੋਇਆ ਹੈ। ਗੀਤ ਦਾ ਨਾਮ ਹੈ Far Away ਔਰ ਇਸ ਗੀਤ ਨੂੰ ਲਿਖਿਆ ਔਰ ਗਾਇਆ ਹੈ Mizaaj ਨੇ। ਔਰ ਜੇਕਰ ਗੱਲ ਕਰੀਏ ਮਿਊਜ਼ਿਕ ਦੀ, ਇਸ ਨੂੰ ਮਿਊਜ਼ਿਕ ਦਿੱਤਾ ਹੈ ਦੀਪ ਜੰਡੂ ਨੇ। ਸੋ ਵੀਡੀਓ ਦੀ ਗੱਲ ਕਰੀਏ, ਵੀਡੀਓ ਵੀ ਬਹੁਤ ਕਮਾਲ ਦੀ ਸ਼ੂਟ ਹੋਈ ਹੈ। ਸੋ ਸਨੋ ਦੇ ਵਿੱਚ ਤੁਸੀਂ ਇਸ ਵੀਡੀਓ ਦੇ ਸ਼ਾਟਸ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਅਸੀਂ ਬਾਲੀਵੁੱਡ ਜਾਂ ਹਾਲੀਵੁੱਡ ਦੇ ਸੌਂਗਸ ਦੇਖਦੇ ਹਾਂ, ਉਸ ਤਰੀਕੇ ਦੇ ਨਾਲ ਇਸ ਵੀਡੀਓ ਨੂੰ ਸ਼ੂਟ ਕੀਤਾ ਗਿਆ। ਇਸ ਤੋਂ ਪਹਿਲਾਂ ਅਸੀਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਅਜਿਹਾ ਵੀਡੀਓ ਕਦੇ ਨਹੀਂ ਦੇਖਿਆ। ਸੋ ਗਾਣੇ ਦੀ Vibe ਬੜੀ ਘੈਂਟ ਹੈ। ਲੇਟ ਨਾਈਟ ਜਿਹੜੀ ਇੱਕ ਤੁਸੀਂ ਤੁਸੀਂ ਸਫ਼ਰ ਕਰਦੇ ਹੋ ਤਾਂ ਉਸ ਤਰੀਕੇ ਦੇ ਨਾਲ ਇਸ ਗਾਣੇ ਦੀ Vibe ਹੈ। ਆਪਣੀ ਗੱਡੀ ਦੇ ਵਿੱਚ ਤੁਸੀਂ ਗਾਣਾ ਲਾ ਕੇ ਜ਼ਰੂਰ ਸੁਣਿਓ ਔਰ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਗੀਤ ਤੁਹਾਨੂੰ ਕਿਵੇਂ ਦਾ ਲੱਗਾ। ਜੇਕਰ ਅਸੀਂ ਇਸ ਦੇ ਥੱਲੇ ਜੋ ਕਮੈਂਟ ਆਏ ਨੇ ਗਾਣੇ ਦੇ, ਉਹ ਵੀ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। Mizaaj ਦੀ ਆਵਾਜ਼ ਸੱਚਮੁੱਚ ਜਾਦੂਈ ਹੈ, ਲੇਟ ਨਾਈਟ Vibe ਲਈ ਬੈਸਟ। ਸੋ ਕਮੈਂਟ ਵੀ ਬਹੁਤ ਕਮਾਲ ਦੇ ਆ ਰਹੇ ਨੇ। ਦੀਪ ਜੰਡੂ ਦਾ ਮਿਊਜ਼ਿਕ ਵੀ ਬਾਕਮਾਲ ਹੈ ਔਰ Mizaaj ਦਾ ਜੋ ਅੰਦਾਜ਼ ਹੈ ਔਰ ਆਵਾਜ਼ ਹੈ, ਉਹ ਵੀ ਕਮਾਲ ਹੈ। ਸੋ ਇਹ ਗੀਤ ਤੁਹਾਨੂੰ ਕਿਵੇਂ ਲੱਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਔਰ ਜੇਕਰ ਤੁਸੀਂ ਆਪਣੀ ਗੱਡੀ ਦੇ ਵਿੱਚ ਸਫ਼ਰ ਕਰਦੇ ਹੋਏ ਗਾਣਾ ਸੁਣਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਗਾਣਾ ਕਿਵੇਂ ਲੱਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਇੱਕ ਨਵਾਂ ਗੀਤ ਰਿਲੀਜ਼ ਹੋਇਆ ਹੈ। ਗੀਤ ਦਾ ਨਾਮ ਹੈ Far Away ਔਰ ਇਸ ਗੀਤ ਨੂੰ ਲਿਖਿਆ ਔਰ ਗਾਇਆ ਹੈ Mizaaj ਨੇ। ਔਰ ਜੇਕਰ ਗੱਲ ਕਰੀਏ ਮਿਊਜ਼ਿਕ ਦੀ, ਇਸ ਨੂੰ ਮਿਊਜ਼ਿਕ ਦਿੱਤਾ ਹੈ ਦੀਪ ਜੰਡੂ ਨੇ। ਸੋ ਵੀਡੀਓ ਦੀ ਗੱਲ ਕਰੀਏ, ਵੀਡੀਓ ਵੀ ਬਹੁਤ ਕਮਾਲ ਦੀ ਸ਼ੂਟ ਹੋਈ ਹੈ। ਸੋ ਸਨੋ ਦੇ ਵਿੱਚ ਤੁਸੀਂ ਇਸ ਵੀਡੀਓ ਦੇ ਸ਼ਾਟਸ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਅਸੀਂ ਬਾਲੀਵੁੱਡ ਜਾਂ ਹਾਲੀਵੁੱਡ ਦੇ ਸੌਂਗਸ ਦੇਖਦੇ ਹਾਂ, ਉਸ ਤਰੀਕੇ ਦੇ ਨਾਲ ਇਸ ਵੀਡੀਓ ਨੂੰ ਸ਼ੂਟ ਕੀਤਾ ਗਿਆ। ਇਸ ਤੋਂ ਪਹਿਲਾਂ ਅਸੀਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਅਜਿਹਾ ਵੀਡੀਓ ਕਦੇ ਨਹੀਂ ਦੇਖਿਆ। ਸੋ ਗਾਣੇ ਦੀ Vibe ਬੜੀ ਘੈਂਟ ਹੈ। ਲੇਟ ਨਾਈਟ ਜਿਹੜੀ ਇੱਕ ਤੁਸੀਂ ਤੁਸੀਂ ਸਫ਼ਰ ਕਰਦੇ ਹੋ ਤਾਂ ਉਸ ਤਰੀਕੇ ਦੇ ਨਾਲ ਇਸ ਗਾਣੇ ਦੀ Vibe ਹੈ। ਆਪਣੀ ਗੱਡੀ ਦੇ ਵਿੱਚ ਤੁਸੀਂ ਗਾਣਾ ਲਾ ਕੇ ਜ਼ਰੂਰ ਸੁਣਿਓ ਔਰ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਗੀਤ ਤੁਹਾਨੂੰ ਕਿਵੇਂ ਦਾ ਲੱਗਾ। ਜੇਕਰ ਅਸੀਂ ਇਸ ਦੇ ਥੱਲੇ ਜੋ ਕਮੈਂਟ ਆਏ ਨੇ ਗਾਣੇ ਦੇ, ਉਹ ਵੀ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। Mizaaj ਦੀ ਆਵਾਜ਼ ਸੱਚਮੁੱਚ ਜਾਦੂਈ ਹੈ, ਲੇਟ ਨਾਈਟ Vibe ਲਈ ਬੈਸਟ। ਸੋ ਕਮੈਂਟ ਵੀ ਬਹੁਤ ਕਮਾਲ ਦੇ ਆ ਰਹੇ ਨੇ। ਦੀਪ ਜੰਡੂ ਦਾ ਮਿਊਜ਼ਿਕ ਵੀ ਬਾਕਮਾਲ ਹੈ ਔਰ Mizaaj ਦਾ ਜੋ ਅੰਦਾਜ਼ ਹੈ ਔਰ ਆਵਾਜ਼ ਹੈ, ਉਹ ਵੀ ਕਮਾਲ ਹੈ। ਸੋ ਇਹ ਗੀਤ ਤੁਹਾਨੂੰ ਕਿਵੇਂ ਲੱਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਔਰ ਜੇਕਰ ਤੁਸੀਂ ਆਪਣੀ ਗੱਡੀ ਦੇ ਵਿੱਚ ਸਫ਼ਰ ਕਰਦੇ ਹੋਏ ਗਾਣਾ ਸੁਣਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਗਾਣਾ ਕਿਵੇਂ ਲੱਗਾ।